ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪੰਜਾਬ ਯੂਨੀਵਰਸਿਟੀ chandigarh ਦੇ ਕੈਂਪਸ ਦੇ ਅੰਦਰ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਵਿਦਿਆਰਥੀਆਂ ਦੇ ਵੱਲੋਂ। ਸੰਘੀ ਲਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੱਕ ਤੇ ਮੱਖੀ ਬਹਿਣ ਨਹੀਂ ਦੇਣੀ, ਸੰਘੀ ਵੀਸੀ ਰਹਿਣ ਨਹੀਂ ਦੇਣੀ, ਸੰਘੀ ਸੁੰਘੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ, ਸੰਘੀ ਲਾਣਾ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ, ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਨਾਅਰੇ ਜਦੋਂ ਸਾਡੇ ਤੱਕ ਪਹੁੰਚਦੇ ਆ ਤਾਂ ਮੈਂ ਆਪਣੀ ਗੱਲ ਕਰਦਾ, ਸਟੂਡੀਓ ਵਿੱਚ ਬੈਠਾ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤਾਂ ਮੇਰੇ ਉੱਤੇ ਇਹਨਾਂ ਨਾਅਰਿਆਂ ਦਾ ਇੱਕ ਵੱਖ ਤਰ੍ਹਾਂ ਦਾ ਅਸਰ ਹੁੰਦਾ ਹੈ, ਉਹ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂੰਗਾ। ਪੰਜਾਬ ਦੇ ਉਹ ਲੋਕ ਜਿਹੜੇ ਆਪਣੇ ਪੰਜਾਬ ਦੇ ਹੱਕਾਂ ਦੇ ਪ੍ਰਤੀ ਪੂਰੀ ਤਰ੍ਹਾਂ ਸੁਚੇਤ ਨੇ ਔਰ ਵੱਖ-ਵੱਖ ਤਰ੍ਹਾਂ ਦਾ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਉੱਪਰ ਅੱਡ ਤਰ੍ਹਾਂ ਦਾ ਅਸਰ ਹੁੰਦਾ ਹੈ। ਔਰ ਜਿਹੜੇ ਲੋਕ ਸੰਘਰਸ਼ ਦਾ ਭਾਵੇਂ ਹਿੱਸਾ ਨਾ ਹੋਣ ਪਰ ਉਹਨਾਂ ਦੇ ਅੰਦਰ ਤਮੰਨਾ ਹੁੰਦੀ ਹੈ ਕਿ ਸਾਡੇ ਪੰਜਾਬ ਦਾ ਭਲਾ ਹੋਣਾ ਚਾਹੀਦਾ, ਉਹਨਾਂ ਦੀ ਸਿਹਤ ਦੇ ਉੱਪਰ ਇੱਕ ਵੱਖ ਤਰ੍ਹਾਂ ਦਾ ਅਸਰ ਹੁੰਦਾ ਹੈ। ਔਰ ਜਿਹੜੇ ਦਿੱਲੀ ਬੈਠੇ ਹੋਏ ਹੈ, ਜਿਹੜੇ ਪਲੈਨਰ ਨੇ, ਜਿਹਨੂੰ ਆਪਾਂ ਥਿੰਕ ਟੈਂਕ ਕਹਿੰਦੇ ਆ, ਜਦੋਂ ਉਹਨਾਂ ਦੇ ਕੰਨਾਂ ਤੱਕ ਆਹ ਵਾਲੇ ਨਾਅਰੇ ਗੂੰਜਦੇ ਆ ਤਾਂ ਉਹਨਾਂ ਦੇ ਉੱਪਰ ਇਹਨਾਂ ਨਾਅਰਿਆਂ ਦਾ ਇੱਕ ਵੱਖਰੀ ਤਰ੍ਹਾਂ ਦਾ ਅਸਰ ਹੁੰਦਾ, ਜਿਹੜੇ ਪਲੈਨਰ ਨੇ। ਔਰ ਮੈਂ ਤੁਹਾਡੇ ਨਾਲ ਸਾਰੀਆਂ ਗੱਲਬਾਤਾਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਡਿਮਾਂਡ ਜਿਹੜੀ ਆਪਾਂ ਪਿਛਲੇ ਦਿਨਾਂ ਤੋਂ ਲਗਾਤਾਰ ਦੇਖਦੇ ਆ ਰਹੇ ਹਾਂ ਉਹ ਇਹ ਹੈ ਕਿ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣਾ ਹੈ। ਆਪਾਂ ਪਿਛਲੇ ਦਿਨਾਂ ਦੇ ਵਿੱਚ ਵਿਸਥਾਰ ਸਹਿਤ ਵੀ ਲਗਾਤਾਰ ਗੱਲਬਾਤ ਕਰਦੇ ਆਏ ਹਾਂ। ਅੱਜ ਆਪਾਂ ਉਧਰਲੇ ਪਾਸੇ ਨੂੰ ਜ਼ਿਆਦਾ ਨਹੀਂ ਜਾਣਾ, ਸਿਰਫ ਦੋ ਕੁ ਲਾਈਨਾਂ ਦੇ ਵਿੱਚ। ਇਹ ਜਿਹੜੀ university ਹੈ ਪਹਿਲਾਂ ਲਾਹੌਰ ਹੁੰਦੀ ਸੀਗੀ, ਉੱਨੀ ਸੌ ਸੰਤਾਲੀ ਮੁਲਕ ਆਜ਼ਾਦ ਹੋ ਗਿਆ ਕਹਿੰਦੇ ਆ ਜੀ, ਉਸ ਤੋਂ ਬਾਅਦ ਫਿਰ ਇਹ ਇੱਥੇ ਚੰਡੀਗੜ੍ਹ ਆ ਜਾਂਦੀ ਹੈ। ਚੰਡੀਗੜ੍ਹ ਪੰਜਾਬ ਦਾ ਹਿੱਸਾ ਨਹੀਂ ਹੈ ਜੀ, ਚੰਡੀਗੜ੍ਹ ਪੰਜਾਬ ਤੋਂ ਬਾਹਰ ਹੈ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ, ਚੰਡੀਗੜ੍ਹ ਦੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਉਹ ਪੰਜਾਬ ਤੋਂ ਬਾਹਰ ਹੈ। ਸੋ ਇਹ university ਭਾਵੇਂ ਚੰਡੀਗੜ੍ਹ ਦੇ ਵਿੱਚ ਸੀ ਪਰ ਫਿਰ ਵੀ ਪੰਜਾਬ ਦਾ ਹਿੱਸਾ, ਪੰਜਾਬ ਦੀ ਇੱਕ ਵਡਮੁੱਲੀ ਵਿਰਾਸਤ ਹੈ ਜਿਹਨੂੰ ਬਚਾਉਣ ਦੇ ਅੱਜ ਯਤਨ ਉਪਰਾਲੇ ਕੀਤੇ ਜਾ ਰਹੇ ਹੈ। ਜਿਹੜਾ ਵੱਖ-ਵੱਖ ਤਰ੍ਹਾਂ ਦਾ ਅਸਰ ਹੋ ਰਿਹਾ ਉਹਦੇ ਬਾਰੇ ਗੱਲ ਕਰਾਂਗੇ। ਔਰ ਸਭ ਤੋਂ ਅਹਿਮ ਗੱਲ ਜਿਹੜੀ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹੋਇਆ ਉਹ ਇਹ ਹੈ ਕਿ senate syndicate ਜਿਹਨੂੰ ਭੰਗ ਕਰ ਦਿੱਤਾ ਗਿਆ ਤੇ ਕੇਵਲ senate ਨੂੰ ਬਚਾਉਣ ਦੇ ਯਤਨ ਹੋਣੇ ਚਾਹੀਦੇ ਹੈ ਜਾਂ ਇਸ ਤੋਂ ਇੱਕ ਸਟੈਪ ਹੋਰ ਪਿੱਛੇ ਜਾ ਕੇ ਸਾਨੂੰ ਸਾਰੇ ਕਾਸੇ ਨੂੰ ਸਮਝਣ ਦੀ ਜ਼ਰੂਰਤ ਹੈ ਵੀ ਸਾਡਾ ਜਿਹੜਾ ਸੰਘਰਸ਼ ਹੈ ਉਹਦੀ ਰੂਪ ਰੇਖਾ ਕਿਹੋ ਜਿਹੀ ਹੋਣੀ ਚਾਹੀਦੀ ਹੈ। ਨੌਜਵਾਨਾਂ ਦਾ ਉਤਸ਼ਾਹ, ਉਹਨਾਂ ਦਾ ਜਜ਼ਬਾ, ਉਹਨਾਂ ਦਾ ਜਨੂੰਨ ਵੇਖਿਆ ਹੀ ਬਣਦਾ ਜਦੋਂ ਉਹਨਾਂ ਦੀ ਜ਼ੁਬਾਨ ਤੋਂ ਆਹ ਵਾਲੇ ਨਾਅਰੇ ਸੁਣਦੇ ਆ। ਜਿਹੜੇ ਪੰਜਾਬ ਦੇ ਵੱਖ-ਵੱਖ ਸਿਆਸੀ ਆਗੂ ਹੈ ਉਹ ਕੇਵਲ ਤੇ ਕੇਵਲ ਨਿੰਦਿਆ ਤੱਕ ਸੀਮਤ ਨੇ। ਕੱਲ੍ਹ ਵੀ ਗੱਲ ਕੀਤੀ ਸੀਗੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਜਦੋਂ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਅਰੈਸਟ ਕਰ ਲਿਆ ਗਿਆ ਸੀਗਾ, ਅਗਲੇ ਭਾਵੇਂ ਸ਼ਰਾਬਾਂ ਦੇ ਘੁਟਾਲੇ ਕਰਨ, ਉਸ ਕੇਸ ਦੇ ਵਿੱਚ ਵੀ ਭਾਵੇਂ ਉਹਨਾਂ ਨੂੰ ਅਰੈਸਟ ਕਰਨ, ਤਾਂ ਉਸ ਵੇਲੇ ਸਾਰੇ ਦੇ ਸਾਰੇ ਇੱਥੋਂ ਉੱਥੇ ਨੂੰ ਚਲੇ ਜਾਂਦੇ ਆ, ਸੜਕਾਂ ਦੇ ਉੱਪਰ ਵੀ ਉਤਰ ਕੇ ਆਉਂਦੇ ਆ।
ਔਰ ਉਹਨਾਂ ਨੂੰ ਅਰਵਿੰਦ ਕੇਜਰੀਵਾਲ ਤਾਂ ਚੰਗੇ ਲੱਗਦੇ ਆ ਵੀ ਉਹਨਾਂ ਦੇ ਨਾਲ ਕਿਧਰੇ ਧੱਕਾ ਨਾ ਹੋ ਜਾਵੇ, ਪਰ ਇੱਥੇ ਪੰਜਾਬ ਯੂਨੀਵਰਸਿਟੀ ਪਤਾ ਨਹੀਂ ਖਰੇ ਉਹਨਾਂ ਨੂੰ ਚੰਗੀ ਨਹੀਂ ਲੱਗਦੀ। ਅੱਜ ਉਹ ਜਿਹੜੇ ਸਰਕਾਰ ਦੇ ਵਿੱਚ ਬੈਠੇ ਆ, ਅੱਜ ਪਚਾਨਵੇਂ ਦੇ ਪਚਾਨਵੇਂ ਸੜਕਾਂ ਦੇ ਉੱਪਰ ਉਤਰ ਕੇ ਖੜੇ ਨਜ਼ਰ ਕਿਉਂ ਨਹੀਂ ਆਉਂਦੇ? ਇਹ ਇੱਕ ਬਹੁਤ ਵੱਡਾ ਸਵਾਲ ਹੈ ਸਮੇਂ ਦੀ ਸਰਕਾਰ ਦੇ ਮੂਹਰੇ ਵੀ। ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਸਾਨੂੰ ਆਪਣੀ ਪਾਰਟੀ ਦੇ ਸੁਪਰੀਮੋ ਉਹਦੇ ਨਾਲ ਜ਼ਿਆਦਾ ਧਰੇਗਵਾ ਤੇ ਸਾਨੂੰ ਪੰਜਾਬ ਹੋ ਗਿਆ, ਸਾਨੂੰ ਪੰਜਾਬ ਦੀ ਵਡਮੁੱਲੀ ਵਿਰਾਸਤ ਹੋ ਗਈ, ਸਾਨੂੰ ਪੰਜਾਬ ਯੂਨੀਵਰਸਿਟੀ ਹੋ ਗਈ, ਸਾਨੂੰ ਉਹਦੇ ਨਾਲ ਕੋਈ ਮੋਹ ਤੇ ਨਹੀਂ ਹੈਗਾ। ਇਹਦਾ ਮਤਲਬ ਇਹੀ ਬਣ ਗਿਆ, ਤਾਂ ਹੀ ਨਹੀਂ ਉਹ ਨਿਕਲ ਕੇ ਸਾਹਮਣੇ ਆ ਰਹੇ, ਕੇਵਲ ਤੇ ਕੇਵਲ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਸਾਹਿਬ ਆਪ ਉਹ ਉਦੋਂ ਵੀ ਜਾਂਦੇ ਹੈਗੇ ਆ, ਉਹਨਾਂ ਨੂੰ ਬੜਾ ਤੜਫਈਆ ਲੱਗਦਾ, ਉੱਥੇ ਜਾ ਕੇ ਪ੍ਰੈਸ ਕਾਨਫਰੰਸ ਵੀ ਕਰਦੇ ਆ, ਔਰ ਇੱਥੇ ਕੇਵਲ ਤੇ ਕੇਵਲ ਨਿੰਦਿਆ ਕੀਤੀ ਜਾਂਦੀ ਹੈ ਔਰ ਨਾਲ ਇਹ ਗੱਲ ਕਹੀ ਜਾਂਦੀ ਹੈ ਕਿ ਆਪਾਂ ਕਾਨੂੰਨੀ ਲੜਾਈ ਲੜਾਂਗੇ। ਕਾਨੂੰਨੀ ਲੜਾਈਆਂ ਸਾਨੂੰ ਨਹੀਂ ਪਤਾ ਹੈਗਾ ਕਿ ਲੋਕਾਂ ਨੂੰ ਨਹੀਂ ਪਤਾ ਹੈਗਾ ਕਿ ਕਾਨੂੰਨੀ ਲੜਾਈਆਂ ਇਹ ਤਾਂ ਨਹੀਂ ਹੈਗਾ ਵੀ ਅੱਜ ਤੁਸੀਂ ਕੋਰਟ ਦੇ ਵਿੱਚ ਗਏ ਆ ਤੇ ਕੱਲ੍ਹ ਨੂੰ ਤੁਸੀਂ ਲੜਾਈ ਜਿੱਤ ਕੇ ਬਾਹਰ ਆ ਜਾਣਾ। ਭਗਵੰਤ ਮਾਨ ਹੋਰਾਂ ਨੂੰ ਵੀ ਇਸ ਗੱਲ ਦਾ ਪਤਾ ਹੈ। ਜੇ ਕਾਨੂੰਨੀ ਲੜਾਈ ਹੋਈ ਲੜਨੀ ਸੀ ਤਾਂ ਅਰਵਿੰਦ ਕੇਜਰੀਵਾਲ ਹੋਣਾ ਨੂੰ ਜਦੋਂ ਉਹਨਾਂ ਦਾ ਮਸਲਾ ਬਣਿਆ ਸੀਗਾ ਦਿੱਲੀ, ਤਾਂ ਉਸ ਵੇਲੇ ਤਾਂ ਕਾਨੂੰਨੀ ਲੜਾਈ ਉਹਦੇ ਕੇਸ ਹਾਲੇ ਵੀ ਚੱਲਦਾ ਹੀ ਪਿਆ ਹੋਊਗਾ। ਉਸ ਵੇਲੇ ਫਿਰ ਸੜਕਾਂ ਦੇ ਉੱਪਰ ਉਤਰਨ ਦੀ ਜ਼ਰੂਰਤ ਕਿਉਂ ਪਈ ਸੀ ਤੁਹਾਨੂੰ ਭਲਾ? ਖੈਰ ਚਲੋ, ਆਪਾਂ ਇਹਨਾਂ ਦੀ ਗੱਲ ਬਹੁਤੀ ਨਹੀਂ ਕਰਨੀ ਹੈਗੀ। ਮੈਂ ਤੇ ਜਿਹੜੇ ਉਹ ਨਾਅਰੇ ਗੂੰਜਦੇ ਪਏ ਆ, ਵਿਦਿਆਰਥੀਆਂ ਦਾ ਜਿਹੜਾ ਜਜ਼ਬਾ ਤੇ ਜਨੂਨ ਆ, ਉਹਦੀ ਗੱਲ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ। ਦੇਖੋ, ਇੱਕ ਹੈਗਾ ਸੰਘਰਸ਼ ਚੱਲ ਰਿਹਾ ਵਿਦਿਆਰਥੀਆਂ ਦੇ ਵੱਲੋਂ senate ਨੂੰ ਬਚਾਉਣ ਦੇ ਵਾਸਤੇ, ਔਰ ਜਿੰਨਾ ਚਿਰ ਇਹ ਸਾਰਾ ਕੁਝ ਨਹੀਂ ਹੁੰਦਾ ਉਨਾ ਚਿਰ ਕਹਿੰਦੇ ਆਪਾਂ ਚੈਨ ਦੇ ਨਾਲ ਬੈਠਾਂਗੇ ਨਹੀਂ। ਪੁਲਿਸ ਧੱਕਾਸ਼ਾਹੀ ਕਰਦੀ ਹੈ ਤੇ ਪੁਲਿਸ ਦੀ ਧੱਕੇਸ਼ਾਹੀ ਦੇ ਵਿਰੁੱਧ ਵੀ ਐਨ ਪੂਰਾ ਸੀਨਾ ਤਾਣ ਕੇ ਉਹ ਵਿਦਿਆਰਥੀ ਖੜ ਰਹੇ ਆ। ਜਦੋਂ ਆ ਨਾਅਰੇ ਲਾਉਂਦੇ ਆ ਨਾ, ਖਾਸ ਕਰਕੇ ਸੰਘੀ ਲਾਣਾ ਮੁਰਦਾਬਾਦ, ਉਸ ਵੇਲੇ ਮੇਰੇ ਇੱਥੇ ਜ਼ਿਹਨ ਦੇ ਵਿੱਚ ਇਹ ਗੱਲ ਘੁੰਮਦੀ ਹੈ ਕਿ ਆਪਾਂ ਨਾ ਕਈ ਵਾਰ ਇੱਥੇ ਸਟੂਡੀਓ ਵਿੱਚ ਬੈਠ ਕੇ ਜਾਂ ਹੋਰ ਬਹੁਤ ਸਾਰੇ ਸਾਡੇ ਪੱਤਰਕਾਰ ਵੀ ਤੇ ਵੱਖ-ਵੱਖ ਸਾਡੇ ਆਗੂ ਛੋਟੀਆਂ ਜਥੇਬੰਦੀਆਂ ਤੋਂ ਲੈ ਕੇ ਵੱਡੀਆਂ ਧਿਰਾਂ ਤੱਕ ਦੇ ਸਟੇਜਾਂ ਦੇ ਉੱਪਰ ਵੀ ਵੱਖ-ਵੱਖ ਡਿਬੇਟਾਂ ਦੇ ਵਿੱਚ ਵੀ ਅਕਸਰ ਉਹਨਾਂ ਦਾ ਪੂਰਾ ਜ਼ੋਰ ਲੱਗਾ ਹੁੰਦਾ ਹੈ ਬਈ ਆਪਾਂ ਆਪਣੀ ਨਵੀਂ ਪੀੜ੍ਹੀ ਨੂੰ ਇਹ ਦੱਸਣ ਦੇ ਵਿੱਚ ਕਾਮਯਾਬ ਹੋ ਜਾਈਏ ਕਿ ਸੰਘੀ ਕੌਣ ਹਨ, ਸੰਘ ਕੀ ਹੈ, ਇਹਨਾਂ ਦੇ ਏਜੰਡੇ ਕੀ ਹੈ, ਆਰ ਐਸ ਐਸ ਕੌਣ ਹੈ, ਭਾਜਪਾ ਕੌਣ ਹੈ, ਭਾਜਪਾ ਉਹਨਾਂ ਦੀ ਅਗਾਂਹ ਕੀ ਲੱਗਦੀ ਹੈ, ਕਿਸ ਤਰੀਕੇ ਦੇ ਨਾਲ ਉਹ ਰਾਜ ਪ੍ਰਬੰਧ ਚਲਾ ਰਹੇ ਹੈ, ਥਿੰਕ ਟੈਂਕ ਕੌਣ ਹੈ ਪਿੱਛੇ ਜਿਹੜਾ ਵੱਖ-ਵੱਖ ਸੂਬਿਆਂ ਦੇ ਵਾਸਤੇ ਨੀਤੀਆਂ ਘੜਦਾ ਪਿਆ। ਸੋ ਪਰ ਜਦੋਂ ਇਹ ਨਾਅਰੇ ਮੈਂ ਸੁਣਦਾ ਹੈਗਾ, ਮੇਰੀ ਸਿਹਤ ਦੇ ਉੱਪਰ ਜੋ ਅਸਰ ਹੁੰਦਾ ਉਹ ਇਹ ਹੁੰਦਾ, ਤੁਸੀਂ ਯਕੀਨ ਕਰਕੇ ਜਾਣਿਆ ਜੇ ਮੈਂ ਥੋੜ੍ਹੀ ਦੇਰ ਪਹਿਲਾਂ ਕੰਪਿਊਟਰ 'ਤੇ ਬੈਠਾ ਇਹ ਸਾਰੇ ਨਾਅਰੇ ਸੁਣਦਾ ਪਿਆ ਸੀਗਾ ਤਾਂ ਮੇਰਾ ਨਾ ਮਨ ਬੜਾ ਬਾਗੋ ਬਾਗ ਹੋਇਆ, ਔਰ ਬਾਗੋ ਬਾਗ ਮਨ ਦੇ ਦੌਰਾਨ ਮੇਰੀਆਂ ਅੱਖਾਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਆਇਆ। ਪਾਣੀ ਇਸ ਕਰਕੇ ਆਇਆ ਕਿ ਬੜਾ ਹੀ ਚੰਗਾ ਲੱਗਾ ਵੀ ਸਾਥੋਂ ਬਾਅਦ ਵਾਲੀ ਜਿਹੜੀ ਜਵਾਨੀ ਹੈ ਉਹ ਇੰਨੀ ਜ਼ਿਆਦਾ ਅਵੇਅਰ ਆ ਔਰ ਪੂਰੇ ਜੋਸ਼ ਦੇ ਨਾਲ ਉਹ ਨਾਅਰੇ ਲਾ ਰਹੇ ਆ ਭਈ ਸੰਘੀ ਸੁੰਘੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇਹ ਜਿਹੜੀ ਗੱਲ ਹੈ ਸੰਘੀ ਲਾਣਾ ਮੁਰਦਾਬਾਦ, ਵੀ ਉਹਨਾਂ ਨੂੰ ਇਸ ਗੱਲ ਦਾ ਪਤਾ ਆ ਵੀ ਜਿਹੜਾ ਸਾਡੇ ਨਾਲ ਮਸਲਾ ਬਣਿਆ ਹੈਗਾ ਪੰਜਾਬ ਯੂਨੀਵਰਸਿਟੀ ਨੂੰ ਜਿਹੜਾ ਉਹ ਖੋਹ ਰਹੇ ਆ ਵੀ ਉਹ ਕੌਣ ਹੈਗੀਆਂ ਤਾਕਤਾਂ ਪਿੱਛੇ ਕਿਹੜੀਆਂ ਨੇ, ਉਹਨਾਂ ਨੂੰ ਉਹਨਾਂ ਤਾਕਤਾਂ ਦੇ ਬਾਰੇ ਪਤਾ ਹੈ।
ਪਰ ਜਿਹੜੀ ਗੱਲ ਮੈਂ ਕਰਨ ਡਿਆ ਉਹ ਇਹ ਹੈ ਕਿ ਜਿਹੜਾ ਸਾਡਾ ਪਿੱਛੇ ਤੁਸੀਂ ਦੇਖਿਆ, ਮੈਨੂੰ ਇਹ ਵੀ ਖਰਾ ਲੱਗਦਾ ਹੈਗਾ, ਉੱਥੇ ਵਿਦਿਆਰਥੀਆਂ ਦਾ ਇੱਕ ਉਹ ਗਰੁੱਪ ਵੀ ਹੈਗਾ university ਦੇ ਵਿੱਚ ਜਿਨ੍ਹਾਂ ਨੂੰ ਭਾਈ ਜਸਵੰਤ ਸਿੰਘ ਖਾਲੜਾ ਜੀ ਬਹੁਤ ਵਧੀਆ ਲੱਗਦੇ ਨੇ, ਜਿਨ੍ਹਾਂ ਦੇ ਵਾਸਤੇ ਉਹ ਆਈਡੀਅਲ ਨੇ। ਉਹ ਵਿਦਿਆਰਥੀਆਂ ਵਾਲਾ ਜਿਹੜਾ ਗਰੁੱਪ ਹੈ, ਉਹਨਾਂ ਦੇ ਅੰਦਰ ਇੱਕ ਵੱਖਰੀ ਤਰ੍ਹਾਂ ਦਾ ਜਜ਼ਬਾ ਜਨੂੰਨ ਹੈ ਪੰਜਾਬ ਨੂੰ ਲੈ ਕੇ, ਆਪਣੇ ਅਸੂਲਾਂ ਨੂੰ ਲੈ ਕੇ, ਆਪਦੇ ਧਰਮ ਨੂੰ ਲੈ ਕੇ, ਜਿਹੜੇ ਧਰਮ ਦੇ ਅਸੂਲ ਵਾ ਉਹਨਾਂ ਨੂੰ ਲੈ ਕੇ, ਮਨੁੱਖਤਾ ਨੂੰ ਲੈ ਕੇ, ਸਰਬੱਤ ਦੇ ਭਲੇ ਵਾਲੀ ਜਿਹੜੀ ਗੱਲ ਹੈ ਉਹਨੂੰ ਲੈ ਕੇ ਉਹਨਾਂ ਦੇ ਜ਼ਿਹਨ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਗੱਲ ਚੱਲਦੀ ਹੈ। ਪਰ ਜਿਹੜਾ ਸਮੁੱਚੇ ਰੂਪ ਦੇ ਵਿੱਚ ਸੰਘਰਸ਼ ਕਰ ਰਹੇ ਵਿਦਿਆਰਥੀਆਂ ਦੀਆਂ ਵੱਖ-ਵੱਖ ਜਥੇਬੰਦੀਆਂ, ਆਹ ਗੱਲ ਤਾਂ ਸਾਰਿਆਂ ਦੇ ਵਿੱਚ ਇੱਕ ਤਕਰੀਬਨ ਚਲੋ ਸਾਂਝੀ ਹੈਗੀ ਹੈ ਕਿ ਇਹ ਜਿਹੜੀ university ਹੈ ਇਹ ਬਚਣੀ ਚਾਹੀਦੀ ਹੈ। ਹਾਂ, ਜਿਹੜੇ ਵਿਦਿਆਰਥੀਆਂ ਦੇ ਉੱਪਰ ਉਹਨਾਂ ਦਾ ਹੱਥ ਵਾ, ਜਿਹੜੀਆਂ ਤਾਕਤਾਂ ਪਿੱਛੇ ਨੇ, ਉਹਨਾਂ ਨੂੰ ਨਹੀਂ ਇਹ ਵਿਦਿਆਰਥੀਆਂ ਦਾ ਸੰਘਰਸ਼ ਵੀ ਖਰਾ ਲੱਗਦਾ ਹੋਊਗਾ, ਕਿਉਂਕਿ ਉਹ ਤੇ ਚਾਹੁੰਦੇ ਆ ਜਿਨ੍ਹਾਂ ਦੇ ਉਹ ਹੱਥ ਠੋਕੇ ਬਣ ਕੇ ਵਿਚਰਦੇ ਆ, ਉਹਨਾਂ ਨੂੰ ਉਹ ਖਰੇ ਲੱਗਦੇ ਆ ਵੀ ਹਾਂ ਵੀ ਸਾਨੂੰ ਉਹਨਾਂ ਦਾ ਏਜੰਡਾ ਪ੍ਰਵਾਨ ਹੈ। ਦੇਖੋ ਮਸਲਾ ਜਿਹੜਾ ਆ, ਦੀਪ ਸਿੱਧੂ ਵੀ ਇਹਨਾਂ ਨੂੰ ਖਰਾ ਲੱਗਦਾ। ਮੈਂ ਕੁਝ ਗਰੁੱਪ ਜਿਹੜੇ ਉਹਨਾਂ ਦੀ ਗੱਲ ਕਰਨ ਆ, ਦੀਪ ਸਿੱਧੂ ਵੀ ਇਹ ਗੱਲ ਕਹਿੰਦਾ ਗਿਆ, ਮੈਂ ਉਹਨਾਂ ਦੇ ਫੇਸਬੁੱਕ ਅਕਾਊਂਟ ਪੇਜ ਖੰਗਾਲਦਾ ਜਦੋਂ ਉੱਥੇ ਮੈਂ ਵੇਖਦਾ ਸ਼ੇਅਰ ਕੀਤੀਆਂ ਹੋਈਆਂ ਉਹਨਾਂ ਨੇ ਦੀਪ ਸਿੱਧੂ ਦੀਆਂ ਉਹ ਵੀਡੀਓਜ਼, ਉਹ ਕਲਿੱਪ, ਜਿੱਥੇ ਦੀਪ ਸਿੱਧੂ ਵੀ ਇਹ ਗੱਲ ਕਰਦਾ ਹੈਗਾ ਕਿ ਇੱਕ ਚੀਜ਼ ਸਾਹਮਣੇ ਨਜ਼ਰ ਆਉਂਦੀ ਹੈ ਜਿਹਦੇ ਵਾਸਤੇ ਆਪਾਂ ਸੰਘਰਸ਼ ਕਰਨ ਦੇ ਹੁੰਦੇ ਆ, ਇੱਕ ਉਹ ਚੀਜ਼ ਜਿਹੜੀ ਪਿੱਛੇ ਨਜ਼ਰ ਨਹੀਂ ਆਉਂਦੀ ਹੈਗੀ, ਜਿਹੜੀ ਪਿੱਛੇ ਹੁੰਦੀ ਹੈ, ਉਧਰਲੇ ਪਾਸੇ ਵੇਖਣ ਦੀ ਜ਼ਰੂਰਤ ਹੁੰਦੀ ਹੈ। ਉਹਨਾਂ ਦਾ ਜਿਹੜਾ ਏਜੰਡਾ ਹੈਗਾ, senate ਨੂੰ ਉਹਨਾਂ ਨਾਲ ਭੰਗ ਕਰ ਦਿੱਤਾ, ਹੁਣ ਆਪਣਾ ਜਿਹੜਾ ਏਜੰਡਾ senate ਨੂੰ ਬਹਾਲ ਕਰਨਾ ਜਾਂ ਬਹਾਲ ਕਰਵਾਉਣਾ, ਇਹ ਹੋ ਗਿਆ। ਪਰ ਜਿਹੜੀ ਉਹਨਾਂ ਦੇ ਪਿੱਛੇ ਦਾ ਜਿਹੜਾ ਉਹਨਾਂ ਦਾ ਏਜੰਡਾ ਹੈਗਾ, ਉਹਨਾਂ ਨੇ ਤੁਸੀਂ ਦੇਖੋ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਬਰਬਾਦ ਕਰਨ ਦੇ ਢੰਗ ਤਰੀਕੇ ਅਪਣਾਏ ਹੋਏ ਆ। ਪੰਜਾਬ ਦੀ ਬੋਲੀ ਤੋਂ ਲੈ ਕੇ, ਪੰਜਾਬ ਦੇ ਸੱਭਿਆਚਾਰ ਤੋਂ ਲੈ ਕੇ, ਸਿੱਖ ਹਿਸਟਰੀ ਤੋਂ ਲੈ ਕੇ, ਪੰਜਾਬ ਦੀ ਹਿਸਟਰੀ ਤੋਂ ਲੈ ਕੇ ਉਹਨਾਂ ਨੇ ਸਾਰਾ ਕੁਝ ਹੌਲੀ ਹੌਲੀ ਕਰਕੇ ਆਪਦੇ ਕਬਜ਼ੇ ਵਿੱਚ ਕਰਨਾ ਸ਼ੁਰੂ ਕੀਤਾ ਹੋਇਆ। ਪੰਜਾਬ ਦੀ ਸਰਕਾਰ ਦੇ ਕੋਲੋਂ ਅਧਿਕਾਰ ਖੋਹੇ ਜਾ ਰਿਹਾ, ਸੈਂਟਰਲਾਈਜ਼ ਕੀਤਾ ਜਾ ਰਿਹਾ, ਸਾਰੇ ਕਾਸੇ ਦਾ ਕੇਂਦਰੀਕਰਨ ਕਰਦੇ ਪਏ ਆ। ਵਿਦਿਆਰਥੀਆਂ ਨੂੰ ਵੀ ਇਸ ਗੱਲ ਦੀ ਸਮਝ ਹੈ। ਮੈਂ ਜਦੋਂ ਘੱਟ ਉਮਰ ਦੀਆਂ ਕੁੜੀਆਂ ਦੇ ਮੂੰਹੋਂ ਵੀ ਇਹ ਗੱਲਾਂ ਸੁਣਦਾ ਤਾਂ ਮੈਨੂੰ ਬਹੁਤ ਚੰਗਾ ਲੱਗਦਾ। ਮੈਨੂੰ ਇਹ ਲੱਗਦਾ ਕਿ ਸਾਡੀਆਂ ਆਪਣੀਆਂ ਛੋਟੀਆਂ ਭੈਣਾਂ, ਸਾਡੀਆਂ ਆਪਦੀਆਂ ਬੱਚੀਆਂ, ਉਹ ਇੰਨੀਆਂ ਜ਼ਿਆਦਾ ਅਵੇਅਰ ਨੇ। ਸਾਡੇ ਛੋਟੇ ਬੱਚੇ, ਸਾਡੇ ਛੋਟੇ ਭਾਈ, ਉਹ ਇੰਨੇ ਕੁ ਜ਼ਿਆਦਾ ਅਵੇਅਰ ਹੈ, ਜਿਹੜਾ ਸਾਡਾ ਨਵਾਂ ਯੂਥ ਹੈ। ਔਰ ਕਈ ਵਾਰੀ ਐਵੇਂ ਲੱਗਦਾ ਕਿ ਜਿਹੜੀ ਸਾਡੀ, ਸਾਨੂੰ ਕਈ ਵਾਰ ਲੱਗਦਾ ਕਿ ਖਰੇ ਮੈਨੂੰ ਜ਼ਿਆਦਾ ਸਮਝ ਹੈ, ਮੈਨੂੰ ਲੱਗਦਾ ਕਿ ਕਈ ਵਾਰ ਤਾਂ ਚਿੱਤ ਕਰਦਾ ਕਿ ਉਹਨੂੰ ਸਾਈਡ 'ਤੇ ਰੱਖ ਦਈਏ। ਕਈ ਵਾਰ ਲੱਗਦਾ ਕਿ ਯਾਰ ਸਾਡੇ ਨਾਲੋਂ ਕਿਧਰੇ ਜ਼ਿਆਦਾ ਉਹ ਸਿਆਣੇ ਹੈ। ਔਰ ਜਿਹੜੀ ਮੈਂ ਗੱਲ ਕਰਨ ਲੱਗਾ ਵੀ ਮੇਰੀ ਸਿਹਤ ਦੇ ਉੱਪਰ ਜੋ ਅਸਰ ਹੁੰਦਾ ਹੈਗਾ, ਆਹ ਅਸਰ ਹੁੰਦਾ ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟਿਆ, ਬੜਾ ਹੀ ਚਿੱਤ ਬਾਗੋ ਬਾਗ ਹੁੰਦਾ ਹੈ। ਹਾਂ, ਨਾਲ ਜਿਹੜੀ ਗੱਲ ਹੈ ਉਹ ਇਹ ਅਸਰ ਵੀ ਨਾਲ ਹੁੰਦਾ ਹੈ ਕਿ ਵਿਦਿਆਰਥੀਆਂ ਨੂੰ ਇਹ ਵੀ ਪਤਾ ਹੈ ਵੀ ਸੰਘੀ ਲਾਣਾ ਮੁਰਦਾਬਾਦ, ਔਰ ਜਿਹੜਾ ਉਹਨਾਂ ਦਾ ਏਜੰਡਾ ਹੈ, ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈਗਾ ਕਿ ਉੱਥੇ ਇੱਕ ਗਰੁੱਪ ਇੱਦਾਂ ਦਾ ਵੀ ਹੈਗਾ ਜਿਹਨਾਂ ਨੂੰ ਇਸ ਗੱਲ ਦਾ ਵੀ ਇਲਮ ਆ ਵੀ ਕੇਵਲ ਮੁੱਖ ਏਜੰਡਾ senate ਨੂੰ ਬਹਾਲ ਕਰਵਾਉਣਾ ਨਹੀਂ, ਸਗੋਂ ਜਿਹੜੀ ਪੂਰੀ ਦੀ ਪੂਰੀ university ਆ ਉਹ ਪੰਜਾਬ ਦੇ ਹੱਥ ਦੇ ਵਿੱਚ ਹੋਣੀ ਚਾਹੀਦੀ ਹੈ। ਔਰ ਇਸ ਤੋਂ ਵੀ ਸਿਰੇ ਦੀ ਜਿਹੜੀ ਗੱਲ ਹੈ ਉਹਦਾ ਵੀ ਉਹਨਾਂ ਨੂੰ ਪਤਾ ਆ, ਕਿਉਂਕਿ ਉਹ ਜਸਵੰਤ ਸਿੰਘ ਖਾਲੜਾ ਜੀ ਨੂੰ ਪਿਆਰ ਕਰਦੇ ਆ।
ਇਸ ਕਰਕੇ ਜਿਹੜੀ ਸਿਰੇ ਵਾਲੀ ਗੱਲ ਵਾ ਵੀ ਸਾਰੇ ਮਸਲਿਆਂ ਦਾ ਪੱਕਾ ਤੇ ਸਦੀਵੀ ਹੱਲ, ਉਹਦੇ ਬਾਰੇ ਵੀ ਉਹਨਾਂ ਨੂੰ ਪਤਾ ਹੈਗਾ ਆ। ਉਹਨਾਂ ਨੂੰ ਇਹ ਵੀ ਪਤਾ ਆ, ਬਾਕੀਆਂ ਨੂੰ ਵੀ ਜ਼ਰੂਰ ਪਤਾ ਹੋਣਾ ਚਾਹੀਦਾ ਕਿ senate ਨੂੰ ਬਹਾਲ ਕਰਵਾਉਣ ਦੇ ਵਾਸਤੇ ਜਦੋਜਹਿਦ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ, ਜਿਹੜੇ ਕਰ ਰਹੇ ਆ, ਜਿਹੜੇ ਹਮਲੇ ਕਰ ਰਹੇ ਆ ਵੱਖ-ਵੱਖ ਢੰਗ ਤਰੀਕਿਆਂ ਦੇ, ਉਹਨਾਂ ਦੇ ਮੁੱਖ ਏਜੰਡੇ ਹਿੰਦੂ, ਹਿੰਦੀ ਔਰ ਹਿੰਦੁਸਤਾਨ, ਇੱਕ ਰਾਸ਼ਟਰ, ਇੱਕ ਭਾਸ਼ਾ ਤੇ ਇੱਕ ਝੰਡਾ, ਉਹ ਆ ਸਾਰਾ ਕੁਝ ਕਰ ਦੇਣਾ ਚਾਹੁੰਦੇ ਆ। ਸੋ ਉਸ ਚੀਜ਼ ਦੇ ਖਿਲਾਫ ਮੁੱਖ ਰੂਪ ਦੇ ਵਿੱਚ ਸੰਘਰਸ਼ ਕਰਨ ਦੀ ਜ਼ਰੂਰਤ ਹੈ। ਜਿਵੇਂ ਦੀਪ ਸਿੱਧੂ ਕਿਹਾ ਕਰਦਾ ਸੀਗਾ ਕਿ ਸਾਡੀ ਹੋਂਦ ਦੀ ਲੜਾਈ ਹੈ। ਜਦੋਂ ਤਿੰਨ ਜਿਹੜੇ ਕਾਨੂੰਨ ਸੀਗੇ, ਕਿਸਾਨ ਸੰਘਰਸ਼ ਕਰਦੇ ਪਏ ਸੀਗੇ, ਤੇ ਦੀਪ ਸਿੱਧੂ ਉਦੋਂ ਵੀ ਇਹ ਗੱਲ ਕਹਿੰਦਾ ਸੀਗਾ। ਆਪਾਂ ਪਹਿਲਾਂ ਬਹੁਤ ਵੱਖ-ਵੱਖ ਢੰਗ ਤਰੀਕਿਆਂ ਨਾਲ ਕਹਿੰਦੇ ਰਹੇ ਹਾਂ, ਪਰ ਕਈ ਵਾਰ ਸਾਨੂੰ ਕਹਿਣਾ ਨਹੀਂ ਸੀ ਆਉਂਦਾ ਜਾਂ ਜਾਂ ਸਾਡੀ ਕਹੀ ਹੋਈ ਗੱਲ ਦਾ ਅਸਰ ਘੱਟ ਹੁੰਦਾ ਸੀਗਾ, ਸਾਡੇ ਵਿੱਚ ਹੀ ਸ਼ਾਇਦ ਕੋਈ ਕਮੀ ਸੀਗੀ। ਪਰ ਦੀਪ ਸਿੱਧੂ ਦਾ ਜਾਦੂ ਇਦਾਂ ਦਾ ਚੱਲਿਆ ਕਿ ਨੌਜਵਾਨਾਂ ਦੇ ਇੱਥੇ ਜ਼ਿਹਨ ਦੇ ਵਿੱਚ ਐਨ ਕੜਕ ਕਰਕੇ ਵੱਜੀ ਉਹ ਵਾਲੀ ਗੱਲ ਜਿਹੜੀ ਦੀਪ ਸਿੱਧੂ ਕਰਦਾ ਸੀਗਾ ਵੀ ਸਾਡੀ ਹੋਂਦ ਦੀ ਲੜਾਈ, ਵੀ ਇਹ ਕਿਸਾਨੀ ਦੀ ਕੇਵਲ ਕਾਲੇ ਕਾਨੂੰਨ ਰੱਦ ਕਰਵਾਉਣ ਤੱਕ ਸੀਮਿਤ ਨਹੀਂ ਹੋਣੀ ਚਾਹੀਦੀ। ਦੇਖੋ, ਇਹ ਗੱਲ ਕੁਛ ਇਦਾਂ ਦੀ ਹੈ ਵੀ ਕੋਈ ਕਿਸੇ ਦੇ ਘਰ ਦੇ ਉੱਪਰ ਕਾਬਜ਼ ਹੋ ਜਾਵੇ, ਕਾਬਜ਼ ਹੋਣ ਤੋਂ ਬਾਅਦ ਅਗਲੇ ਨੂੰ ਇਹ ਗੱਲ ਆਖੇ ਘਰ ਵਾਲਿਆਂ ਨੂੰ ਵੀ ਦੇਖੋ ਜੀ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਸਮਾਂ ਦਿਓ ਸਾਨੂੰ, ਅਸੀਂ ਤੁਹਾਡਾ ਮਸਲਾ ਹੱਲ ਕਰਦੇ ਹਾਂ, ਤੁਹਾਡਾ ਘਰ ਤੁਹਾਨੂੰ ਵਾਪਸ ਦਿੰਦੇ ਹਾਂ, ਕਰਦੇ ਹਾਂ, ਕੋਈ ਗੱਲ ਨਹੀਂ ਹੈਗੀ। ਹੁਣ ਉਸ ਦੌਰਾਨ ਜਿਨ੍ਹਾਂ ਦਾ ਘਰ, ਜਿਹੜੇ ਪਰਿਵਾਰ ਵਾਲੇ ਆ, ਉਹਨਾਂ ਦੇ ਵਿੱਚੋਂ ਕਈ ਜੀ ਉਹਨਾਂ ਨੂੰ ਭੁੱਖ ਲੱਗਦੀ ਹੈ, ਕਈਆਂ ਨੂੰ ਲੱਗਦਾ ਕਿ ਯਾਰ ਮੀਂਹ ਪੈਣ ਲੱਗ ਪਿਆ, ਅਸੀਂ ਕੋਠੀ ਤੋਂ ਬਾਹਰ ਖਲੋਤੇ ਆ, ਉਹ ਵਿੱਚ ਇੱਕ ਅੱਧੇ ਨੂੰ ਪੱਟ ਲੈਂਦੇ ਆ, ਕਹਿੰਦੇ ਕੋਈ ਗੱਲ ਨਹੀਂ, ਚੱਲ ਤੂੰ ਐਂ ਕਰ, ਬਾਕੀ ਤਾਂ ਨਹੀਂ ਮੰਨਦੇ ਐਵੇਂ, ਤੂੰ ਬਾਹਲੀ ਅੜੀ ਨਾ ਕਰ ਇਹਨਾਂ ਦੇ ਪਿੱਛੇ ਲੱਗ ਕੇ, ਇਹਨਾਂ ਨੇ ਤਾਂ ਆਪਦਾ ਨੁਕਸਾਨ ਕਰਵਾਉਣਾ, ਵੀ ਤੂੰ ਅੰਦਰ ਆਣ ਕੇ ਬਹਿ ਜਾ। ਇੱਕ ਅੱਧਾ ਜਣਾ ਆਪਦੇ ਨਾਲ ਰਲਾ ਲਿਆ। ਹੁਣ ਉਸ ਤੋਂ ਬਾਅਦ ਫਿਰ ਉਹ ਉਹਨਾਂ ਦੇ ਵਿੱਚ ਫੁੱਟ ਪਾਉਣ ਦੇ ਯਤਨ ਕਰਨ, ਔਰ ਉਸ ਤੋਂ ਬਾਅਦ ਫਿਰ ਕਿਸੇ ਨੂੰ ਕਹਿਣ ਪਈ ਲਓ ਜੀ ਆਪਾਂ ਤੁਹਾਨੂੰ ਇੱਕ ਕਮਰੇ ਦੇ ਵਿੱਚ ਇੱਕ ਦਿਨ ਦੇ ਪੰਜ ਘੰਟੇ ਬੈਠਣ ਦਾ ਟਾਈਮ ਦਿਆ ਕਰਾਂਗੇ। ਹੁਣ ਉਹ ਹਾਲਾਤ ਕਈ ਵਾਰ ਇੱਦਾਂ ਦੇ ਬਣਾ ਦੇਣ ਬਈ ਇੱਕ ਦਿਨ ਦੇ ਵਿੱਚ ਪੰਜ ਘੰਟੇ ਆਪਣੀ ਹੀ ਕੋਠੀ ਦੇ ਇੱਕ ਕਮਰੇ ਵਿੱਚ ਬੈਠਣਾ ਵਧੀਆ ਲੱਗਣ ਲੱਗ ਪੈਂਦਾ ਕਈ ਵਾਰ। ਹੁਣ ਮੁੱਖ ਜ਼ਰੂਰਤ ਕਿਹੜੀ ਗੱਲ ਦੀ ਸੀ ਭਲਾ? ਉਹ ਇਹੀ ਸੀਗੀ ਕਿ ਕੋਠੀ ਸਾਡੀ ਆ, ਤੂੰ ਕੌਣ ਲੱਗਦਾ ਮਾਮਾ ਲੱਗਦਾ, ਮੈਂ ਆਪਦੇ ਕਮਰੇ 'ਚ ਭਾਵੇਂ ਸਾਰੇ ਦਿਨ ਦੇ ਵਿੱਚ ਇੱਕ ਮਿੰਟ ਵੀ ਨਾ ਬੈਠਾ, ਭਾਵੇਂ ਮੈਂ ਗੇਟ ਨੂੰ ਤਾਲਾ ਲਾ ਕੇ ਮੈਂ ਸਾਰਾ ਦਿਨ ਕਿਧਰੇ ਘੁੰਮਣ ਗਿਆ ਰਵਾਂ, ਵੀ ਤੂੰ ਕੋਠੀ ਖਾਲੀ ਕਰ, ਮੁੱਕਦੀ ਗੱਲ, ਸਿੱਧੀ ਜਿਹੀ ਗੱਲ ਵਾ। ਦੇਖੋ ਆਹ ਹੈਗੀ ਸਿਰੇ ਦੀ ਗੱਲ। ਸਾਡੀ ਧਰਤੀ ਦੇ ਉੱਪਰ ਉਹ ਕਾਬਜ਼ ਹੋ ਕੇ ਬਹਿ ਗਏ, ਕਦੀ senate, ਕਦੀ ਕੁਛ, ਕਦੀ ਕੁਝ, ਕਦੀ ਕੁਝ ਖੋਹੰਦੇ ਆ, ਔਰ ਜੋ ਉਹ ਮਾੜਾ ਮਾੜਾ ਖੋਹੰਦੇ ਆ, ਅਸੀਂ ਉਹਦੇ ਖਿਲਾਫ ਜਦੋਂ ਸੰਘਰਸ਼ ਕਰਦੇ ਆ, ਅਗਲੇ ਉਸ ਤੋਂ ਬਾਅਦ ਇੱਕ ਸਟੈਪ ਹੋਰ, ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਐਨਰਜੀ ਸਾਡੀ ਵੇਸਟ ਕਰਵਾਈ ਜਾ ਰਹੀ ਹੈ। ਇੱਦਾਂ ਕਾਲੇ ਕਾਨੂੰਨ ਇੱਕ ਵਰ੍ਹੇ ਤੋਂ ਜ਼ਿਆਦਾ ਸਮਾਂ ਲੱਗਾ, ਕਿੰਨੀ ਐਨਰਜੀ, ਕਿੰਨੀ ਮੈਨ ਪਾਵਰ, ਕਿੰਨਿਆਂ ਲੋਕਾਂ ਨੇ ਜਾਨ ਗਵਾਈ।
ਔਰ ਕਿੰਨਾ ਮੋਟਾ ਪੈਸਾ ਖਰਚ ਹੋਇਆ ਉਸ ਸੰਘਰਸ਼ ਦੇ ਵਿੱਚ, ਜਿਹੜਾ ਪੰਜਾਬ ਅਤੇ ਪੰਥ ਦੇ ਭਲੇ ਦੇ ਵਿੱਚ ਖਰਚਿਆ ਜਾ ਸਕਦਾ ਸੀਗਾ, ਪਰ ਅਗਲਿਆਂ ਨੇ ਖਰਚਣ ਦੇਣਾ ਹੀ ਨਹੀਂ ਸੀਗਾ। ਅਗਲਿਆਂ ਨੇ ਇੱਦਾਂ ਇਸ ਤਰੀਕੇ ਦੇ ਨਾਲ ਉਲਝਾਇਆ ਹੋਇਆ ਸਾਨੂੰ। ਸੋ ਹੁਣ ਵੀ ਇਹ ਸੰਘਰਸ਼ ਚੱਲਦਾ ਪਿਆ। ਸੋ ਮੇਨ ਜਿਹੜੀ ਸਿਰੇ ਵਾਲੀ ਗੱਲ ਹੈਗੀ ਆ, ਉਹ ਆਪਣੇ ਜ਼ਿਹਨ ਦੇ ਵਿੱਚ ਰੱਖ ਕੇ ਤੇ ਆ ਜਿਹੜੀਆਂ ਲੜਾਈਆਂ ਛੋਟੀਆਂ ਨੇ, ਇਹ ਵੀ ਜ਼ਰੂਰ ਲੜਨੀਆਂ ਚਾਹੀਦੀਆਂ। ਹੁਣ ਤੁਸੀਂ ਦੇਖੋ ਕੱਲ੍ਹ ਕੀ ਹੋਇਆ, ਵਿਦਿਆਰਥੀ ਭੁੱਖ ਹੜਤਾਲ ਤੇ, ਮੰਗ ਸੀਗੀ ਐਫੀਡੇਵਿਟ, ਉਧਰਲੇ ਪਾਸੇ ਮੈਂ ਜ਼ਿਆਦਾ ਨਹੀਂ ਜਾਣਾ, ਉਹ ਮਸਲਾ ਹੱਲ ਕਰ ਦਿੱਤਾ। ਹੁਣ ਜਿਨ੍ਹਾਂ ਨੇ ਉਹ ਸੰਘਰਸ਼ ਵਿੱਢਿਆ ਸੀਗਾ, ਉਹਨਾਂ ਦੇ ਮਨ ਨੂੰ ਬੜੀ ਖੁਸ਼ੀ ਮਿਲੀ, ਬੜਾ ਇੱਕ ਸਕੂਨ ਜਿਹਾ ਮਿਲਿਆ ਵੀ ਆਪਾਂ ਸੰਘਰਸ਼ ਕੀਤਾ ਆਰੰਭਿਆ ਸੀਗਾ, ਉਹਨੂੰ ਬੂਰ ਪੈ ਗਿਆ। ਠੀਕ ਹੈ ਜੀ, ਹੁਣ ਪੰਜ ਸੱਤ ਦਿਨ ਹਫ਼ਤਾ ਇਸ ਗੱਲ ਦੇ ਵਿੱਚ ਲੰਘ ਜਾਣਾ। ਸੋ ਇਸ ਤਰੀਕੇ ਦੇ ਨਾਲ ਉਹ ਸਾਡਾ ਹੌਲੀ ਹੌਲੀ ਕਰਕੇ ਮੱਚ ਮਾਰਦੇ ਪਏ ਆ। ਸਾਡਾ ਹੀ ਸਮਾਨ ਸਾਡੇ ਕੋਲੋਂ ਲੈ ਕੇ, ਤੁਹਾਡੀ ਹੀ ਧਰਤੀ ਦੇ ਉੱਪਰ ਕਾਬਜ਼ ਹੋ ਕੇ ਤੇ ਤੁਹਾਡੇ ਕੋਲੋਂ ਹੀ ਮਾੜਾ ਮਾੜਾ ਫਿਰ ਸੇਕਾ ਦੇ ਕੇ, ਫਿਰ ਮਾੜੀ ਮਾੜੀ ਰਾਹਤ ਦੇ ਕੇ ਇਸ ਤਰੀਕੇ ਦੇ ਨਾਲ ਉਹ ਕੰਮ ਕਰਵਾਉਣ ਡਏ ਆ। ਮੇਰੀ ਸਿਹਤ ਦੇ ਉੱਪਰ ਜਿਹੜਾ ਅਸਰ ਹੁੰਦਾ ਇਹਨਾਂ ਨਾਅਰਿਆਂ ਨੂੰ ਸੁਣ ਕੇ, ਉਹ ਇਹੀ ਹੁੰਦਾ ਹੈ ਕਿ ਮੈਨੂੰ ਇਸ ਗੱਲ ਦਾ ਕਾਫੀ ਹੱਦ ਤੱਕ ਇਲਮ ਹੈ ਕਿ ਜਿਹੜਾ ਸਾਡਾ ਉਹ ਯੂਥ ਆ, university ਦੇ ਜਿਹੜੇ ਉਹ ਨੌਜਵਾਨ, ਉਹਨਾਂ ਨੂੰ ਇਹ ਸਾਰੇ ਕਾਸੇ ਦੀ ਚੰਗੀ ਤਰ੍ਹਾਂ ਕਲੈਰਿਟੀ ਹੈਗੀ ਆ, ਔਰ ਜਿਹੜੇ ਰਹਿੰਦੇ ਆ ਉਹਨਾਂ ਨੂੰ ਵੀ ਜ਼ਰੂਰ ਹੋਣੀ ਚਾਹੀਦੀ ਹੈ। ਹੁਣ ਜਿਹੜੇ ਦੂਏ ਪਾਸੇ ਉਹ ਆ ਪਲੈਨਰ, ਜਿਨ੍ਹਾਂ ਨੂੰ ਆਪਾਂ ਥਿੰਕ ਟੈਂਕ ਵੀ ਕਹਿੰਦੇ ਆ, ਉਹਨਾਂ ਦੀ ਸਿਹਤ ਦੇ ਉੱਪਰ ਕੀ ਅਸਰ ਹੁੰਦਾ ਹੋਊਗਾ ਭਲਾ? ਉਹਨਾਂ ਦੀ ਸਿਹਤ ਦੇ ਉੱਪਰ ਇਹ ਸਾਰੇ ਨਾਅਰਿਆਂ ਦਾ ਇਹ ਅਸਰ ਹੁੰਦਾ ਹੋਊਗਾ ਯਾਰ ਵੀ ਇਹ ਨੌਜਵਾਨ ਜਿਹੜੇ ਅਵੇਅਰ ਨੇ, ਜਿਹੜੇ ਇਸ ਕਿਸਮ ਦੇ ਨਾਅਰੇ ਲਾ ਰਹੇ ਆ, ਉਹਨਾਂ ਨੂੰ ਪਤਾ ਆ ਵੀ ਸੰਘੀ ਵੀਸੀ ਵਾਈਸ ਚਾਂਸਲਰ ਉਹ ਕੌਣ ਹੈਗਾ, ਵਾਈਸ ਚਾਂਸਲਰ ਮੁਰਦਾਬਾਦ ਦੇ ਨਾਅਰੇ ਕਿਉਂ ਲਾ ਰਹੇ ਆ ਉਹ। ਉਹਨਾਂ ਨੂੰ ਇਸ ਗੱਲ ਦਾ ਪਤਾ ਆ ਕਿ ਇਹ ਵਿਦਿਆਰਥੀ ਵਰਗ ਜਾਗਰੂਕ ਵਾ, ਵਿਦਿਆਰਥੀਆਂ ਦਾ ਆਹ ਵਾਲਾ ਹਿੱਸਾ ਇਹ ਜਾਗਰੂਕ ਹੈ। ਇਹਨਾਂ ਨੂੰ ਪਤਾ ਹੈ ਕਿ ਵਾਈਸ ਚਾਂਸਲਰ ਉਹ ਸਾਡਾ ਹੀ ਲਾਇਆ ਹੋਇਆ, ਸਾਡੀ ਹੀ ਬੋਲੀ ਬੋਲਦਾ, ਸਾਡੀਆਂ ਨੀਤੀਆਂ ਨੂੰ ਹੀ ਉਹ ਅੱਗੇ ਲੈ ਕੇ ਜਾਂਦਾ। ਉਹਨਾਂ ਨੂੰ ਇਸ ਗੱਲ ਦਾ ਪਤਾ ਹੈਗਾ ਕਿ ਸੰਘੀ ਲਾਣਾ ਮੁਰਦਾਬਾਦ। ਉਹਨਾਂ ਨੂੰ ਪਤਾ ਹੈ ਕਿ ਉੱਥੇ ਖਾਕੀ ਰੰਗ ਦਾ ਕੱਛਾ ਜਿਹਾ ਜਿਹੜਾ ਟੰਗਿਆ ਹੋਇਆ ਵੀ ਇਹ ਵਿਦਿਆਰਥੀ ਇਸ ਗੱਲ ਨੂੰ ਲੈ ਕੇ ਜਾਗਰੂਕ ਹੈ ਵੀ ਇਹ ਲੋਕ ਕੌਣ ਨੇ, ਕਿਹੋ ਜਿਹੀ ਮਾਨਸਿਕਤਾ ਵਾਲੇ ਆ, ਵੀ ਆਪਾਂ ਇਹਦੇ ਉੱਤੇ ਕਾਟਾ ਮਾਰਦੇ ਆ, ਵੀ ਆਪਾਂ ਇਹਨਾਂ ਦੀ ਆਪਾਂ ਦਖਲਅੰਦਾਜ਼ੀ ਨਹੀਂ ਬਰਦਾਸ਼ਤ ਕਰਦੇ, ਐਨ ਚੰਗੀ ਤਰ੍ਹਾਂ ਤੁੰਨ ਕੇ ਰੱਖ ਦਿਆਂਗੇ। ਸੋ ਇੱਦਾਂ ਦੇ ਹਾਲਾਤਾਂ ਵਿੱਚ ਉਹਨਾਂ ਦੇ ਜ਼ਿਹਨ ਦੇ ਉੱਪਰ ਅਸਰ ਇਹ ਹੋਣ ਡਿਆ ਹੋਊਗਾ, ਜੋ ਮੈਨੂੰ ਲੱਗਦਾ ਹੈਗਾ, ਕਿ ਨਿਸ਼ਾਨਦੇਹੀ ਕੀਤੀ ਜਾਵੇ ਉਹਨਾਂ ਵਿਦਿਆਰਥੀਆਂ ਦੀ, ਉਸ ਵਰਗ ਦੀ, ਉਹਨਾਂ ਧੜਿਆਂ ਦੀ ਜਿਹੜੇ ਇੰਨੇ ਜ਼ਿਆਦਾ ਜਾਗਰੂਕ ਹੈਗੇ ਆ। ਸੋ ਉਸ ਤੋਂ ਅਗਲਾ ਸਟੈਪ ਉਹਨਾਂ ਦਾ ਜੋ ਹੁੰਦਾ ਹੈਗਾ, ਆਹ ਗੱਲ ਕਰਕੇ ਮੈਂ ਡਰਾਉਣਾ ਨਹੀਂ ਚਾਹੁੰਦਾ ਕਿਸੇ ਨੂੰ, ਮੈਂ ਤਾਂ ਸਗੋਂ ਹੌਸਲਾ ਦੇਣਾ ਚਾਹੁੰਦਾ। ਮੈਂ ਮਾੜਾ ਮੋਟਾ ਜਿੰਨੀ ਕੁ ਮੈਨੂੰ ਸਮਝ ਹੈਗੀ ਆ, ਫਿਰ ਉਹ ਨਿਸ਼ਾਨਦੇਹੀਆਂ ਕਰਦੇ ਆ, ਫਿਰ ਉਹ ਦੇਖਦੇ ਆ ਵੀ ਕਿਹੜੇ ਕਿਹੜੇ ਬੰਦੇ ਨੂੰ, ਕਿਹੜੀ ਕਿਹੜੀ ਧਿਰ ਨੂੰ, ਕਿਹਨੂੰ ਕਿਹਨੂੰ ਕਿਸ ਤਰੀਕੇ ਦੇ ਨਾਲ ਆਪਾਂ ਸਨੱਬ ਕਰ ਸਕਦੇ ਆ। ਹੁਣ ਉਹ ਗੱਲ ਚੱਲਦੀ ਆ ਸਾਮ ਦਾਮ ਦੰਡ ਭੇਦ, ਉਹ ਇਹਨਾਂ ਨੀਤੀਆਂ ਦੇ ਉੱਪਰ ਹੀ ਚੱਲਦੇ ਆ। ਆ ਪਿੱਛੇ ਗੱਲ ਹੋਈ ਸੀਗੀ ਬਹੁਤ ਜ਼ਿਆਦਾ ਵੀ ਅਰਵਿੰਦ ਕੇਜਰੀਵਾਲ ਦੇ ਚਹੇਤੇ, ਭਗਵੰਤ ਮਾਨ ਹੁਣਾਂ ਦੇ ਵੀ ਚਹੇਤੇ ਸਾਥੀ ਮਨੀਸ਼ ਸਿਸੋਦੀਆ ਨੇ ਇਹ ਗੱਲ ਕਹੀ ਸੀਗੀ। ਮਨੀਸ਼ ਸਿਸੋਦੀਆ ਨੇ ਤਾਂ ਇਹ ਗੱਲ ਚਲੋ ਬੋਲ ਦਿੱਤੀ ਤਾਂ ਪਤਾ ਲੱਗ ਗਿਆ। ਜਿਹੜਾ ਥਿੰਕ ਟੈਂਕ ਪਿੱਛੇ ਨੀਤੀਆਂ ਘੜਦਾ ਵੱਖ-ਵੱਖ ਸੂਬਿਆਂ ਦੇ ਵਾਸਤੇ, ਜਿਹੜਾ ਤੁਹਾਡੀ ਸਿੱਖਿਆ ਦੇ ਉੱਪਰ ਵੀ, ਸਿੱਖਿਆ ਪ੍ਰਣਾਲੀ ਦੇ ਉੱਪਰ ਵੀ ਅਟੈਕ ਕਰਦਾ, ਸਿੱਖਿਆ ਵਾਲੇ ਜਿਹੜੇ ਕੇਂਦਰ ਨੇ ਉਹਨਾਂ ਨੂੰ ਵੀ ਆਪਣੇ ਹੱਥਾਂ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਲੈ ਕੇ ਉੱਥੇ ਆਪਦੇ ਤਰੀਕੇ ਦੇ ਨਾਲ ਨੀਤੀਆਂ ਲਾਗੂ ਕਰਨੀਆਂ ਚਾਹੁੰਦਾ। ਸੋ ਉਹ ਕਹਿੰਦੇ ਨਹੀਂ ਹੈਗੇ ਭਾਵੇਂ ਸਾਮ ਦਾਮ ਦੰਡ ਭੇਦ, ਉਹ ਸਾਰੇ ਹੀ ਤਰੀਕੇ ਅਪਣਾਉਂਦੇ ਆ। ਸੋ ਜਦੋਂ ਕੋਈ ਸੰਘਰਸ਼ ਚੱਲਦਾ ਤੇ ਸੰਘਰਸ਼ ਨੂੰ ਨੱਪਣ ਦੇ ਵਾਸਤੇ ਉਹ ਸਾਮ ਦਾਮ ਦੰਡ ਭੇਦ ਉਹ ਸਾਰੇ ਹੀ ਤਰੀਕੇ ਅਪਣਾਉਂਦੇ ਆ। ਔਰ ਜਿਹੜੇ ਤਾਂ ਹੁੰਦੇ ਆ ਪੂਰੇ ਦ੍ਰਿੜ, ਉਹਨਾਂ ਨੇ ਕਦੇ ਵੀ ਨਹੀਂ ਡੋਲਣਾ ਹੁੰਦਾ। ਔਰ ਇੱਕ ਗੱਲ ਤੇ ਦੂਸਰੀ ਗੱਲ ਦੇਖੋ, ਤੁਹਾਨੂੰ ਆਪਣੇ ਇਰਾਦਿਆਂ ਤੋਂ ਕੌਣ ਤੇ ਕਦੋਂ ਨਹੀਂ ਡੁਲਾ ਸਕਦਾ। ਜਦੋਂ ਤੁਸੀਂ ਕਿਸੇ ਦੇ ਕੋਲੋਂ ਕਾਣੇ ਨਹੀਂ ਹੈਗੇ ਉਦੋਂ ਤੁਹਾਨੂੰ ਕੋਈ ਨਹੀਂ ਤੋੜ ਸਕਦਾ। ਜਦੋਂ ਆਪਾਂ ਕਾਣੇ ਹੁੰਨੇ ਆ ਉਸ ਵੇਲੇ ਫਿਰ ਉਹ ਕਹਿੰਦੇ ਵੀ ਜੇ ਐ ਕੀਤੀ ਤਾਂ ਫਿਰ ਆਪਾਂ ਐ ਕਰਾਂਗੇ। ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ ਕਿ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ, ਜਿਹੜੀ ਇਸ ਵੇਲੇ ਦੀ ਮੌਜੂਦਾ ਸਰਕਾਰ ਵੀ ਹੈ, ਅਗਲੇ ਕਹਿੰਦੇ ਤੂੰ ਮਾੜਾ ਜਿਹਾ ਕੁਸਕ ਤੇ ਸਹੀ, ਅਸੀਂ ਤੇਰੇ ਖਿਲਾਫ ਫਲਾਨਾ ਕੇਸ ਜਿਹੜਾ ਹੈਗਾ ਉਹ ਖੋਲਾਂਗੇ, ਈਡੀ ਦੇ ਛਾਪੇ ਵੱਜਣਗੇ। ਅਗਲਿਆਂ ਨੇ ਤਾਂ ਕਾਣੇ ਕਰ ਕਰਕੇ ਰੱਖੇ ਹੋ ਆ। ਸੋ ਇਸ ਕਰਕੇ ਮੈਂ ਕਹਿੰਦਾ ਵੀ ਉਹਨਾਂ ਨੇ ਨਹੀਂ ਆਉਣਾ ਹੈਗਾ ਇੱਧਰਲੇ ਪਾਸੇ ਨੂੰ। ਉਹਨਾਂ ਨੇ ਤਾਂ ਬਸ ਆਹੀ ਕਰ ਦਿੱਤਾ ਜੀ, ਬਸ ਮਾੜਾ ਮੋਟਾ ਨਿੰਦਿਆ ਕਰ ਦਿੱਤੀ, ਆਹ ਕਰ ਲਿਆ, ਉਹ ਕਰ ਲਿਆ, ਉਹ ਇੱਥੇ ਤੱਕ ਹੀ ਸੀਮਤ ਹੈਗੇ ਆ। ਸੋ ਵਿਦਿਆਰਥੀਆਂ ਨੇ ਆਪਣੇ ਦਮ ਦੇ ਉੱਪਰ ਹੀ ਇਹ ਲੜਾਈ ਲੜਨੀ ਹੈ। ਕੱਲਾ ਵਿਦਿਆਰਥੀ ਵਰਗ ਹੀ ਨਹੀਂ, ਜਿਹੜੇ university ਦੇ ਵਿੱਚ ਭਾਵੇਂ ਨਹੀਂ ਵੀ ਪੜ੍ਹਦੇ ਆ ਪਰ ਉਹ ਪੰਜਾਬ ਦੇ ਵਸਿੰਦੇ ਆ, ਜਿਨ੍ਹਾਂ ਨੂੰ ਆਪਦੀ ਧਰਤੀ ਦੀ ਫਿਕਰ ਵਾ, ਜਿਨ੍ਹਾਂ ਨੂੰ ਇਸ ਗੱਲ ਦੀ ਚਿੰਤਾ ਹੈ ਕਿ ਅਸੀਂ ਆਪਦੇ ਪੰਜਾਬ ਦੀ ਧਰਤੀ ਉਹਨੂੰ ਕਿਸੇ ਦੇ ਹੱਥਾਂ ਦੇ ਵਿੱਚ ਜਾਣ ਨਹੀਂ ਦੇਣਾ ਹੈਗਾ, ਖਾਸ ਕਰਕੇ ਉਹਨਾਂ ਲੋਕਾਂ ਦੇ ਹੱਥਾਂ ਵਿੱਚ ਜਿਹੜੇ ਸਾਮ ਦਾਮ ਦੰਡ ਭੇਦ ਹਰ ਇੱਕ ਢੰਗ ਤਰੀਕਾ ਅਪਣਾ ਕੇ ਤੇ ਇਸ ਧਰਤੀ ਦੇ ਉੱਪਰ ਆਪਦੀ ਸਰਦਾਰੀ ਕਾਇਮ ਕਰਨਾ ਚਾਹੁੰਦੇ ਆ, ਜਿਹੜੇ ਉਹਨੂੰ ਭਗਵੇਂ ਰੰਗ ਦੇ ਵਿੱਚ ਰੰਗ ਦੇਣਾ ਚਾਹੁੰਦੇ ਆ। ਔਰ ਉੱਥੇ ਜਿਹੜੇ ਕੈਂਪਸ ਦੇ ਅੰਦਰ ਆ ਨਾ ਜੀ ਨਾਅਰੇ ਜਦੋਂ ਗੂੰਜਦੇ ਆ, ਉੱਥੇ ਆ ਭਗਵਿਆਂ ਦੇ ਖਿਲਾਫ ਵੀ ਨਾਅਰੇ ਗੂੰਜਦੇ ਆ। ਮੈਨੂੰ ਨਾਅਰਾ ਭੁੱਲ ਗਿਆ, ਉਹ ਇੱਦਾਂ ਦਾ ਨਾਅਰਾ ਵੀ ਲਾਉਂਦੇ ਹੁੰਦੇ ਆ, ਆ ਭਗਵਾਂਕਾਰੀ ਜਿਹੜੇ ਜੋ ਵੀ ਹੈਗਾ ਉਹ। ਸੋ ਇਹ ਸਾਰਾ ਕੁਝ ਚੱਲਦਾ ਪਿਆ। ਸੋ ਇਹ ਉਹਨਾਂ ਦੇ ਉੱਪਰ ਇਹਨਾਂ ਚੀਜ਼ਾਂ ਦਾ ਇਹ ਅਸਰ ਹੁੰਦਾ ਹੋਊਗਾ ਵੀ ਆਪਾਂ ਇਹਨਾਂ ਨੂੰ ਤੋੜਨਾ ਕਿੱਦਾਂ ਆ, ਆਪਾਂ ਇਹਨਾਂ ਦੇ ਸੰਘਰਸ਼ ਨੂੰ ਢਾਹ ਕਿੱਦਾਂ ਲਾਉਣੀ ਆ। ਜਿਹੜੇ ਉਹਨਾਂ ਦੇ ਅਗਾਂਹ ਪਿਆਦੇ ਆ, ਜਿਹੜੇ university ਦੇ ਅੰਦਰ ਵੀ ਹੋਣਗੇ, ਉਹਨਾਂ ਦੇ ਉੱਪਰ ਇਹਨਾਂ ਨਾਅਰਿਆਂ ਦਾ ਅਸਰ ਇਹ ਹੁੰਦਾ ਹੋਊਗਾ ਬਈ ਆਪਾਂ, ਕਿਉਂਕਿ ਦੇਖੋ ਅਗਲਿਆਂ ਨੇ ਪੂਰੇ ਕਾਇਮ ਕੀਤੇ ਹੁੰਦੇ ਆ, ਜਦੋਂ ਇੱਦਾਂ ਦੇ ਹਾਲਾਤ ਬਣ ਜਾਣ ਫਿਰ ਤੁਸੀਂ ਪਾਸਾ ਜਿਹਾ ਵੱਟ ਕੇ ਐਂ ਕਰਕੇ ਐਂ ਲੰਘ ਜਿਓ, ਬਸ ਤੁਸੀਂ ਸਾਨੂੰ ਸੂਚਿਤ ਕਰਦੇ ਰਹੋ ਮਾੜਾ ਜਿਹਾ ਵੀ ਕੌਣ ਕਿੱਥੇ ਕੀ ਕਰ ਰਿਹਾ। ਸੋ ਮੈਨੂੰ ਲੱਗਦਾ ਕਿ ਵਿਦਿਆਰਥੀਆਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਤਰੀ- ਢੰਗ ਤਰੀਕੇ ਦੇ ਨਾਲ ਸੁਚੇਤ ਹੋ ਕੇ ਇਸ ਸਾਰੇ ਕਾਸੇ ਦੀ ਅਗਵਾਈ ਆਪ ਕਰਨੀ ਚਾਹੀਦੀ ਹੈ। ਪੂਰੇ ਪੰਜਾਬ ਦਾ ਯੂਥ ਘੱਟੋ ਘੱਟ ਉਹਨਾਂ ਦੇ ਨਾਲ ਖੜਾ ਜ਼ਰੂਰ ਨਜ਼ਰ ਆਵੇ। ਯੂਥ ਤੋਂ ਇਲਾਵਾ ਜਿਹੜੇ ਹੋਰ ਵੱਖ-ਵੱਖ ਧਿਰਾਂ ਜਥੇਬੰਦੀਆਂ ਦੇ ਆਗੂ ਹੈ, ਮੈਨੂੰ ਲੱਗਦਾ ਕਿ ਉਹ ਵੀ ਜ਼ਰੂਰ ਉੱਥੇ ਨਾਲ ਉਹਨਾਂ ਵਿਦਿਆਰਥੀਆਂ ਦੇ ਖੜਨ, ਤਾਂ ਜੋ ਉਹਨਾਂ ਵੱਲੋਂ ਆਰੰਭੇ ਹੋਏ ਇਸ ਸੰਘਰਸ਼ ਨੂੰ ਬੂਰ ਪਵੇ ਔਰ ਉਹਨੂੰ ਬਲ ਮਿਲ ਸਕੇ। ਔਰ ਨਾਲ ਦੀ ਨਾਲ ਇੱਕ ਸੁਨੇਹਾ ਉਹਨਾਂ ਤੱਕ ਜ਼ਰੂਰ ਪਹੁੰਚੇ ਜਿਹੜੇ ਪਲੈਨਰ ਨੇ, ਜਿਹੜੇ ਥਿੰਕ ਟੈਂਕ ਨੇ, ਜਿਹੜੇ ਨੀਤੀਆਂ ਘੜਦੇ ਆ, ਜਿਨ੍ਹਾਂ ਨੇ ਆਪਣੀ ਉਸ ਨੀਤੀ ਦੇ ਤਹਿਤ ਹੀ ਪੰਜਾਬ ਯੂਨੀਵਰਸਿਟੀ ਦੇ ਉੱਪਰ ਆ ਇੱਕ ਵੱਡਾ ਹਮਲਾ ਕੀਤਾ, ਉਹਨਾਂ ਤੱਕ ਇਹ ਸੁਨੇਹਾ ਜਾਵੇ ਕਿ ਆਹ ਜਿਹੜੀ ਧਿਰ ਵਾ, ਜਿਹੜੀ ਸਾਨੂੰ ਚੰਗੀ ਤਰ੍ਹਾਂ ਸਮਝਦੀ ਆ, ਸਾਡੇ ਏਜੰਡਿਆਂ ਨੂੰ ਚੰਗੀ ਤਰ੍ਹਾਂ ਸਮਝਦੀ ਆ, ਵੀ ਇਸ ਧਿਰ ਦੀ ਹਮਾਇਤ ਦੇ ਉੱਪਰ ਪੂਰੇ ਪੰਜਾਬ ਦਾ ਯੂਥ ਅਤੇ ਹੋਰ ਵੱਖ-ਵੱਖ ਧਿਰਾਂ ਜਥੇਬੰਦੀਆਂ ਦੇ ਆਗੂ ਖਲੋਤੇ ਆ, ਤਾਂ ਜੋ ਉਹਨਾਂ ਨੂੰ ਇੱਕ ਸੁਨੇਹਾ ਜਾਵੇ ਕਿ ਆਪਾਂ ਇੰਨੇ ਸੌਖਿਆਂ ਤਰੀਕੇ ਦੇ ਨਾਲ ਆਪਾਂ ਇਹਨਾਂ ਦੇ ਕੋਲੋਂ ਇਹਨਾਂ ਦਾ ਸਾਰਾ ਕੁਛ ਹਥਿਆ ਨਹੀਂ ਸਕਦੇ। ਉਹਨਾਂ ਨੂੰ ਇਹ ਸੁਨੇਹਾ ਜਾਵੇ ਕਿ ਅਸੀਂ ਇਹਨਾਂ ਦੀ ਧਰਤੀ ਦੇ ਉੱਪਰ ਇੰਨੇ ਸੌਖੇ ਕਾਬਜ਼ ਹੋ ਨਹੀਂ ਸਕਦੇ। ਕਈ ਵਾਰ ਇੱਥੇ ਬੈਠ ਕੇ ਮੈਂ ਵੀ ਕਹਿੰਦਾ ਇਹ ਗੱਲ ਵੀ ਕਾਬਜ਼ ਹੋ ਨਹੀਂ ਸਕਦੇ, ਹੋ ਤਾਂ ਗਏ ਵਾ, ਹੋਰ ਕਿੱਦਾਂ ਕਾਬਜ਼ ਹੋਣਾ। ਦੇਖੋ, ਬਹੁਤ ਕੁਝ ਹਾਲੇ ਬਾਕੀ ਹੈ, ਹਾਲੇ ਕੋਈ ਹਰਿਆ ਬੂਟ ਰਹਿਓ ਰੀ, ਸਾਰਾ ਕੁਝ ਖਤਮ ਨਹੀਂ ਹੋ ਚੁੱਕਾ ਹੈਗਾ, ਸਾਰਾ ਕੁਝ ਉਹਨਾਂ ਦੇ ਹੱਥਾਂ ਦੇ ਵਿੱਚ ਨਹੀਂ ਜਾ ਚੁੱਕਾ। ਜਦੋਂ ਸਾਰਾ ਕੁਝ ਕਿਸੇ ਦੇ ਹੱਥ ਵਿੱਚ ਜਾ ਚੁੱਕਾ ਸੀਗਾ ਤੇ ਪੰਜਾਬ ਦੇ ਬਾਸ਼ਿੰਦਿਆਂ ਨੇ ਤਾਂ ਉਹਨਾਂ ਦੇ ਕੋਲੋਂ ਉਹ ਸਾਰਾ ਕੁਝ ਵਾਪਸ ਲੈ ਲਿਆ। ਹਾਲੇ ਤਾਂ ਬਹੁਤ ਕੁਝ ਹੱਥ ਦੇ ਵਿੱਚ ਹੈਗਾ। ਕੀ ਹੈਗਾ ਭਲਾ? ਆਹ ਜਿਹੜੇ ਨਾਅਰੇ ਗੂੰਜਦੇ ਆ ਨਾ ਜੀ, ਇਹ ਨਾਅਰਿਆਂ ਦੀ ਆਵਾਜ਼ ਜਿੰਨੇ ਵੀ ਸੱਜਣ ਮੇਰੀ ਗੱਲਬਾਤ ਨੂੰ ਸੁਣ ਰਹੇ ਨੇ, ਤੁਸੀਂ ਮੈਨੂੰ ਸੁਣਨਾ ਛੱਡ ਕੇ ਵੀਡੀਓ ਨੂੰ ਬੰਦ ਕਰਕੇ ਤੁਸੀਂ ਖੰਗਾਲੋ ਫੇਸਬੁੱਕ, ਤੁਸੀਂ ਜਾਓ ਉਹਨਾਂ ਦੇ ਅਕਾਊਂਟਾਂ ਦੇ ਉੱਪਰ, ਜਾਓ ਉਹਨਾਂ ਦੇ ਪੇਜਾਂ ਦੇ ਉੱਪਰ। ਜੇ ਕਿਸੇ ਦਾ ਗੇੜਾ ਲੱਗਦਾ ਤੇ ਗੇੜਾ ਮਾਰ ਆਓ ਉੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਸਿੱਧੇ ਸਾਹਮਣੇ ਬੈਠ ਕੇ ਉਹਨਾਂ ਦੇ ਵੱਲੋਂ ਲਗਾਏ ਜਾ ਰਹੇ ਇਹ ਨਾਅਰਿਆਂ ਦੀ ਗੂੰਜ ਨੂੰ ਸੁਣ ਲਓ। ਸੋ ਮੈਨੂੰ ਲੱਗਦਾ ਕਿ ਜਿਹੜੇ ਉਹ ਨੌਜਵਾਨ ਮੁੰਡੇ ਤੇ ਕੁੜੀਆਂ ਜਿਹੜੇ ਉਹ ਆਹ ਵਾਲੇ ਆਕਾਸ਼ ਗੁੰਜਾਊ ਨਾਅਰੇ ਲਗਾਉਂਦੇ ਪਏ ਆ, ਉਹ ਸ਼ਾਇਦ ਸਾਨੂੰ ਘਰਾਂ ਵਿੱਚ ਬੈਠੇ ਉਹਨਾਂ ਲੋਕਾਂ ਨੂੰ ਜਿਹੜੇ ਨਿਰਾਸ਼ ਹੋ ਕੇ ਬਹਿ ਗਏ ਆ, ਨਹੀਂ ਨਹੀਂ ਕੁਝ ਨਹੀਂ ਹੋ ਸਕਦਾ ਹੁਣ, ਉਹਨਾਂ ਨੂੰ ਇੱਕ ਸੁਨੇਹਾ ਦੇ ਰਹੇ ਨੇ। ਉਹ ਕਹਿੰਦੇ ਕਿ ਫਿਕਰ ਕਰੀ ਨਾ ਬਾਪੂ ਸਾਡੇ ਸਮਿਆਂ ਦੀ, ਨਵੀਆਂ ਨਸਲਾਂ ਨਵੀਂ ਹੀ ਧਰਤੀ ਵਾਹੁਣਗੀਆਂ। ਫਿਕਰ ਕਰੀ ਨਾ ਬਾਪੂ ਸਾਡੇ ਸਮਿਆਂ ਦੀ, ਨਵੀਆਂ ਨਸਲਾਂ ਨਵੀਂ ਹੀ ਧਰਤੀ ਵਾਹੁਣਗੀਆਂ। ਆਓ ਇਹਨਾਂ ਨਵੀਆਂ ਨਸਲਾਂ ਦਾ ਸਾਥ ਦੇਣ ਦਾ ਆਪੋ ਆਪਣੇ ਢੰਗ ਤਰੀਕੇ ਦੇ ਨਾਲ ਯਤਨ ਕਰੀਏ ਤਾਂ ਜੋ ਉਹ ਇਸ ਧਰਤੀ ਨੂੰ ਨਵੇਂ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਦੁਬਾਰਾ ਵਾਹ ਸਕਣ ਤੇ ਦੁਬਾਰਾ ਫਿਰ ਇੱਥੇ ਸੂਰਬੀਰ ਬਹਾਦਰ ਯੋਧਿਆਂ ਦੀ ਫਸਲ ਪੈਦਾ ਹੋ ਸਕੇ, ਜਿਹੜੀ ਆਪਣੇ ਪੰਜਾਬ ਦੀ ਰਾਖੀ ਕਰਨ ਦੇ ਐਨ ਪੂਰੀ ਤਰ੍ਹਾਂ ਸਮਰੱਥ ਹੋਵੇ। ਸੋ ਮੈਂ ਉਮੀਦ ਕਰਦਾ ਕਿ ਜਿਹੜੀਆਂ ਵੱਖ-ਵੱਖ ਧਿਰਾਂ ਜਥੇਬੰਦੀਆਂ ਪੰਜਾਬ ਦੀਆਂ ਜਿਹੜੀਆਂ ਗੈਰ ਸਿਆਸੀ ਨੇ ਖਾਸ ਕਰਕੇ, ਉਹ ਜ਼ਰੂਰ ਉਹਨਾਂ ਨੌਜਵਾਨਾਂ ਦਾ ਸਾਥ ਦੇਣ ਦੇ ਵਾਸਤੇ ਉਹਨਾਂ ਦੇ ਮੋਢੇ ਨਾਲ ਮੋਢਾ ਡਾਹ ਕੇ ਖੜਨਗੀਆਂ। ਬਹੁਤ ਬਹੁਤ ਧੰਨਵਾਦ।